ਦੂਜਾ ਮਹੀਨਾ ਹੋ ਗਿਆ ਲਗਾਤਾਰ ਹੀ ਜਦੋਂ ਅਨਐਮਪਲੋਇਮੈਂਟ ਰੇਟ ਥੱਲੇ ਜਾ ਰਿਹਾ ਔਰ ਘੱਟ ਲੋਕ ਨੇ ਜਿਹੜੇ ਇਸ ਵੇਲੇ ਕੰਮ ਲੱਭ ਰਹੇ ਆ। ਕੈਨੇਡਾ ਨੇ ਇੱਕ ਲੱਖ ਇਕਿਆਸੀ ਹਜ਼ਾਰ ਨਵੀਆਂ ਨੌਕਰੀਆਂ ਐਡ ਕੀਤੀਆਂ। ਕੈਨੇਡਾ ਦੀ ਆਰਥਿਕਤਾ ਬਾਰੇ, ਕੈਨੇਡਾ ਨੇ ਜਿੰਨੀਆਂ ਇਹਨਾਂ ਨੂੰ ਆਸ ਸੀਗੀ ਉਹਦੇ ਤੋਂ ਜ਼ਿਆਦਾ ਨੌਕਰੀਆਂ ਐਡ ਕੀਤੀਆਂ। ਨਵੰਬਰ ਦੇ ਵਿੱਚ ਕੈਨੇਡੀਅਨ ਇਕਨੋਮੀ ਨੇ ਪੰਤਾਲੀ ਹਜ਼ਾਰ ਨਵੀਆਂ ਜੌਬਸ ਕ੍ਰੀਏਟ ਕੀਤੀਆਂ। ਇਹ ਜਿਹੜੇ ਆਰਥਿਕ ਮਾਹਰ ਅਸਲ ਦੇ ਵਿੱਚ ਆਸ ਜਾਂ ਉਹਨਾਂ ਨੂੰ ਐਕਸਪੈਕਟੇਸ਼ਨ ਜਾਂ ਉਹਨਾਂ ਨੂੰ ਲੱਗਦਾ ਇਹ ਸੀ ਕਿ ਜਿਹੜਾ ਥੋੜ੍ਹੀਆਂ ਜਿਹੀਆਂ ਨੌਕਰੀਆਂ ਜਾਣਗੀਆਂ। ਸੋ ਇਹ ਬਹੁਤ ਇੱਕ ਸਟਰੋਂਗ ਸਰਪ੍ਰਾਈਜ਼ ਕਿਹਾ ਜਾ ਸਕਦਾ ਕਿ ਇਕਨੋਮੀ ਦੇ ਵਿੱਚ ਬੜਾ ਪੋਜ਼ਿਟਿਵ ਤੇ ਬੜਾ ਚੰਗਾ ਇੱਕ ਚੀਜ਼ ਆ ਕਿ ਇਹ ਆਸ ਕਰ ਰਹੇ ਸੀ ਕਿ ਕੁਛ ਜਿਹੜੀਆਂ ਲਾਸ ਹੋਊਗਾ, ਪਰ ਉਹਦੇ ਬਜਾਏ ਜਿਹੜੀਆਂ ਕਾਫੀ ਜ਼ਿਆਦਾ ਕ੍ਰੀਏਟ ਹੋਈਆਂ ਨੌਕਰੀਆਂ। ਅਨਐਮਪਲੋਇਮੈਂਟ ਰੇਟ ਇਹਦੇ ਨਾਲ ਡਿੱਗ ਪਿਆ ਕੁਦਰਤੀ ਤੌਰ ਦੇ ਉੱਤੇ, ਬੇਰੁਜ਼ਗਾਰੀ ਦੀ ਦਰ ਜਿਹੜੀ ਘਟ ਗਈ ਆ। ਛੇ ਪੁਆਇੰਟ ਨੌਂ ਪਰਸੈਂਟ ਅਕਤੂਬਰ ਦੇ ਵਿੱਚ ਸੀਗਾ, ਜਿਹੜਾ ਇਸ ਵੇਲੇ ਛੇ ਪੁਆਇੰਟ ਪੰਜ ਪਰਸੈਂਟ ਰਹਿ ਗਿਆ ਨਵੰਬਰ ਦੇ ਵਿੱਚ, ਮਤਲਬ ਪਿਛਲੇ ਮਹੀਨੇ ਦੇ ਵਿੱਚ ਜਿਹੜਾ ਸੀਗਾ, ਦਸੰਬਰ ਦੇ ਅੰਕੜੇ ਤੋਂ ਬਾਅਦ ਦੇ ਵਿੱਚ ਆਉਣਗੇ। ਸੋ ਇਹ ਦੂਜਾ ਮਹੀਨਾ ਹੋ ਗਿਆ ਲਗਾਤਾਰ ਹੀ ਜਦੋਂ ਅਨਐਮਪਲੋਇਮੈਂਟ ਰੇਟ ਥੱਲੇ ਜਾ ਰਿਹਾ ਔਰ ਘੱਟ ਲੋਕ ਨੇ ਜਿਹੜੇ ਇਸ ਵੇਲੇ ਕੰਮ ਲੱਭ ਰਹੇ ਆ, ਮਤਲਬ ਬੇਰੁਜ਼ਗਾਰ ਘੱਟ ਆ। ਜਿਹੜੀ ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਨੇ ਇਹ ਕਿਹਾ ਕਿ ਛੱਬੀ ਹਜ਼ਾਰ ਲੋਕਾਂ ਨੇ ਲੇਬਰ ਫੋਰਸ ਚੋਂ ਬਾਹਰ ਗਏ ਆ, ਜਾਂ ਤਾਂ ਰਿਟਾਇਰ ਹੋ ਗਏ ਆ ਜਾਂ ਉਹ ਜਿਹੜੇ ਆ ਉਹਨਾਂ ਨੇ ਮਤਲਬ ਬੰਦ ਕਰ ਦਿੱਤਾ, ਇਹ ਲੱਭਣਾ ਉਹਨਾਂ ਨੂੰ ਮਿਲ ਗਈਆਂ, ਜਾਂ ਇਸ ਤਰੀਕੇ ਦੇ ਨਾਲ ਜਿਹੜਾ ਅਨਐਮਪਲੋਇਮੈਂਟ ਰੇਟ ਇਹਦੇ ਨਾਲ ਵੀ ਕਾਫੀ ਜ਼ਿਆਦਾ ਥੱਲੇ ਨੂੰ ਆਇਆ। ਔਰ ਪਿਛਲੇ ਤਿੰਨ ਮਹੀਨੇ ਦੇ ਵਿੱਚ ਸਤੰਬਰ, ਅਕਤੂਬਰ ਤੇ ਨਵੰਬਰ ਦੇ ਵਿੱਚ ਕੈਨੇਡਾ ਨੇ ਇੱਕ ਲੱਖ ਇਕਿਆਸੀ ਹਜ਼ਾਰ ਨਵੀਆਂ ਨੌਕਰੀਆਂ ਐਡ ਕੀਤੀਆਂ। ਇਹਦੇ ਤੋਂ ਪਹਿਲਾਂ ਜਿਹੜਾ ਹਾਇਰਿੰਗ ਸੀਗੀ ਜਾਂ ਬਹੁਤ ਸਾਰੀ ਜਿਹੜੀ ਉਹ ਸਲੋ ਹੋ ਗਈ ਸੀ ਕਿਉਂਕਿ ਅਨਸਰਟਨਟੀ ਸੀਗੀ। ਉਹਦਾ ਕਾਰਨ ਸਿੱਧਾ ਹੀ ਸੀਗਾ ਕਿ ਅਮਰੀਕਾ ਦੇ ਨਾਲ ਜਿਸ ਕਿਸਮ ਦਾ ਜਿਹੜਾ ਸਬੰਧ ਇਸ ਵੇਲੇ ਚੱਲ ਰਿਹਾ ਸੀ ਉਹਦੇ ਕਰਕੇ। ਜਿਹੜੀਆਂ ਬਹੁਤੀਆਂ ਜੌਬਸ ਐਡ ਹੋਈਆਂ ਨਵੰਬਰ ਮਹੀਨੇ ਦੇ ਵਿੱਚ, ਇਹ ਪਾਰਟ ਟਾਈਮ ਦੱਸੀਆਂ ਜਾ ਰਹੀਆਂ, ਸੋ ਇਹ ਫੁੱਲ ਟਾਈਮ ਨਹੀਂ ਆ। ਪਰ ਜਿਹੜੇ ਲੋਕ ਪਾਰਟ ਟਾਈਮ ਕੰਮ ਕਰ ਰਹੇ ਆ, ਕਿਉਂਕਿ ਉਹ ਇਸ ਕਰਕੇ ਵੀ ਜ਼ਿਆਦਾ ਲੱਭੀਆਂ ਜਾਂ ਉਹ ਕੰਮ ਕਰ ਰਹੇ ਕਿਉਂਕਿ ਫੁੱਲ ਟਾਈਮ ਲੱਭ ਨਹੀਂ ਰਹੀਆਂ ਜਾਂ ਸਟੇਬਲ ਨਹੀਂ ਜਾਂ ਉਸ ਪ੍ਰੀ ਪੈਂਡੈਮਿਕ ਲੈਵਲ ਦੇ ਉੱਤੇ ਨਹੀਂ ਆ ਰਿਹਾ। ਜਿਹੜੇ ਨੌਜਵਾਨ ਪੰਦਰਾਂ ਤੋਂ ਚੌਵੀ ਸਾਲਾਂ ਦੇ ਵਿੱਚ ਆ, ਉੱਥੇ ਜ਼ਿਆਦਾ ਜੌਬ ਗੇਨ ਆ। ਜਿਹੜਾ ਯੰਗ ਕੈਨੇਡੀਅਨ ਨੇ ਪੰਜਾਹ ਹਜ਼ਾਰ ਜੌਬਸ ਜਿਹੜੀਆਂ ਨਵੰਬਰ ਦੇ ਵਿੱਚ ਐਡ ਹੋਈਆਂ, ਇਹਦਾ ਮਤਲਬ ਇੱਕੀ ਹਜ਼ਾਰ ਅਕਤੂਬਰ ਦੇ ਵਿੱਚ ਹੋਈਆਂ ਸੀ, ਜਦੋਂ ਕਿ ਪਹਿਲਾ ਦੋ ਹਜ਼ਾਰ ਪੱਚੀ ਦੇ ਵਿੱਚ ਬੜਾ ਇਹ ਔਖਾ ਸਾਲ ਮੰਨਿਆ ਜਾ ਰਿਹਾ ਸੀ। ਜਿਹੜਾ ਯੂਥ ਇੰਪਲੋਇਮੈਂਟ ਰੇਟ ਆ ਉਹ ਇੰਪਰੂਵ ਹੋ ਰਿਹਾ ਇਸ ਵੇਲੇ। ਯੂਥ ਇੰਪਲੋਇਮੈਂਟ ਰੇਟ ਪਚਵੰਜਾ ਪੁਆਇੰਟ ਤਿੰਨ ਪਰਸੈਂਟ ਦੇ ਉੱਤੇ ਚਲੇ ਗਿਆ ਤੇ ਜਿਹੜਾ ਜੁਲਾਈ ਦੇ ਵਿੱਚ ਸਭ ਤੋਂ ਘੱਟ ਸੀ ਉਹਦੇ ਤੋਂ ਇਹ ਉਸ ਹਿਸਾਬ ਦੇ ਨਾਲ ਕਾਫੀ ਉੱਤੇ ਇਸ ਵੇਲੇ ਦੱਸਿਆ ਜਾ ਰਿਹਾ। ਸੋ ਬਹੁਤੇ ਜਿਹੜੇ ਬੇਰੁਜ਼ਗਾਰ ਲੋਕ ਸੀਗੇ, ਲੱਗਦਾ ਕਿ ਉਹਨਾਂ ਨੂੰ ਨੌਕਰੀਆਂ ਲੱਭ ਗਈਆਂ। ਜਿਹੜੇ ਅਨਐਮਪਲੋਇਡ ਸੀਗੇ ਅਕਤੂਬਰ ਦੇ ਵਿੱਚ ਉੱਨੀ ਪੁਆਇੰਟ ਛੇ ਪਰਸੈਂਟ ਨੂੰ ਨੌਕਰੀਆਂ ਨਵੰਬਰ ਦੇ ਵਿੱਚ ਲੱਗ ਪਈਆਂ ਤੇ ਰੇਟ ਜਿਹੜਾ ਇਹ ਸਲਾਈਟਲੀ ਬੈਟਰ ਦੱਸਿਆ ਜਾ ਰਿਹਾ ਪਿਛਲੇ ਸਾਲ ਨਾਲੋਂ। ਤੇ ਇਹਦੇ ਵਿੱਚੋਂ ਦੇਖਣ ਨੂੰ ਇਹ ਮਿਲਦਾ ਕਿ ਥੋੜ੍ਹਾ ਜਿਹਾ ਕੰਮ ਲੱਭਣਾ ਹੁਣ ਪਹਿਲਾਂ ਨਾਲੋਂ ਸੌਖਾ ਹੋ ਗਿਆ। ਹੁਣ ਇਹ ਵੱਖ-ਵੱਖ ਸੈਕਟਰਾਂ ਦੇ ਵਿੱਚ ਸਾਰਾ ਕੁਝ ਆ। ਜਿਹੜੀ ਹੈਲਥ ਕੇਅਰ ਤੇ ਸੋਸ਼ਲ ਅਸਿਸਟੈਂਸ ਆ, ਛਿਆਲੀ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਇਹਦੇ। ਇਸੇ ਤਰ੍ਹਾਂ ਫੂਡ, ਅਕਮੋਡੇਸ਼ਨ, ਨੈਚੁਰਲ ਸੋਰਸਸ ਦੇ ਵਿੱਚ ਜਿਹੜੇ ਕੁਝ ਸੈਕਟਰ ਦੇ ਵਿੱਚ ਨੌਕਰੀਆਂ ਗਈਆਂ ਵੀ ਆ, ਜਿਵੇਂ ਹੋਲਸੇਲ ਤੇ ਰਿਟੇਲ ਟਰੇਡ ਆ, ਉਹਦੇ ਵਿੱਚ ਚੌਂਤੀ ਹਜ਼ਾਰ ਨੌਕਰੀ ਦੱਸਦੇ ਆ ਕਿ ਜਿਹੜੀ ਗਈ ਵੀ ਹੈ। ਤੇ ਮੈਨੂਫੈਕਚਰਿੰਗ ਦਾ ਪ੍ਰੈਸ਼ਰ ਜਿਹੜਾ ਹੈਗਾ ਔਰ ਜਿਹੜੇ ਵੇਜਸ ਨੇ ਲਗਾਤਾਰ ਵੱਧ ਰਹੇ ਨੇ। ਐਵਰੇਜ ਆਵਰਲੀ ਵੇਜ ਜਿਹੜਾ ਉਹ ਤਿੰਨ ਪੁਆਇੰਟ ਛੇ ਪਰਸੈਂਟ ਉੱਤੇ ਗਿਆ, ਜੇਕਰ ਇਹਦਾ ਮੁਕਾਬਲਾ ਪਿਛਲੇ ਸਾਲ ਨਾਲ ਕਰਕੇ ਦੇਖਦੇ ਹਾਂ। ਸੋ ਹੁਣ ਇੰਟਰਸਟ ਰੇਟ ਦੇ ਉੱਤੇ ਇਹਦਾ ਕੀ ਅਸਰ ਪੈਂਦਾ? ਸਟਰੋਂਗ ਜੌਬ ਗਰੋਥ ਜਿਹੜੀ ਆ ਡਿਲੇ ਕਰ ਸਕਦੀ ਆ ਇੰਟਰਸਟ ਰੇਟ ਨੂੰ, ਤੇ ਵੇਜਸ ਜਿਹੜੇ ਵੱਧ ਰਹੇ ਆ ਉਹਦੇ ਨਾਲ ਇਨਫਲੇਸ਼ਨ ਦਾ ਪ੍ਰੈਸ਼ਰ ਵੱਧ ਸਕਦਾ ਆ। ਲੋ ਅਨਐਮਪਲੋਇਮੈਂਟ ਦਾ ਮਤਲਬ ਇਹ ਆ ਕਿ ਇਕਨੋਮੀ ਜਿਹੜੀ ਆ ਉਹ ਬਹੁਤ ਤੇਜ਼ੀ ਦੇ ਨਾਲ ਥੱਲੇ ਨਹੀਂ ਜਾ ਰਹੀ, ਕੂਲ ਨਹੀਂ ਹੋ ਰਹੀ। ਜਿਹੜੀ ਸਟਰੋਂਗ ਲੇਬਰ ਮਾਰਕੀਟ ਜਿਹੜੀ ਆ ਉਹ ਉਹਦੇ ਨਾਲ ਇਹ ਇਨਫਲੇਸ਼ਨ ਹਾਈ ਰਹਿ ਸਕਦੀ ਆ। ਬੈਂਕ ਆਫ ਕੈਨੇਡਾ ਜਿਹੜੀ ਚਾਹੁੰਦੇ ਆ ਕਿ ਕਲੀਅਰ ਸਾਈਨ ਹੋਣੇ ਚਾਹੀਦੇ ਆ ਕਿ ਜਿਹੜੀ ਇਨਫਲੇਸ਼ਨ ਆ ਉਹ ਅੰਡਰ ਕੰਟਰੋਲ ਆ। ਸੋ ਦੇਖਦੇ ਹਾਂ ਥੋੜ੍ਹੇ ਦਿਨਾਂ ਨੂੰ ਜਿਹੜਾ ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟ ਦਾ ਬਾਰੇ ਐਲਾਨ ਕਰਨਾ ਆ, ਕੱਟ ਕਰਦੇ ਆ, ਇੰਨਾ ਹੀ ਰੱਖਦੇ ਆ ਜਾਂ ਕੀ ਕਰਦੇ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।